ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਦੀ ਸਭ ਤੋਂ ਵੱਡੀ ਖਬਰ ਤੇ ਮੁੱਖ ਮੰਤਰੀ ਦਾ ਧੰਨਵਾਦ ਕਰਨਾ ਚਾਹੀਦਾ ਕਿ ਜਿਹੜੇ ਠੱਗ ਬਾਬੇ ਜਾਂ ਕਲਾਕਾਰ ਜਾਂ ਚੋਲੇ ਪਾ ਕੇ ਜਿਹੜੇ ਸਿੱਖਾਂ ਦੇ ਖਿਲਾਫ ਭੌਂਕਦੇ ਸੀ, ਹੁਣ ਉਹਨਾਂ ਨੂੰ ਜਿਹੜਾ ਸਿਕਿਉਰਟੀਆਂ ਲੈ ਕੇ ਅੰਦਰ ਵੜ ਕੇ ਰੀਲਾਂ ਬਣਾਉਂਦੇ ਸੀ, ਵੀਡੀਓ ਬਣਾਉਂਦੇ ਸੀ, ਸਿੱਖਾਂ ਦੇ ਖਿਲਾਫ ਹੀ ਭੌਂਕਣਾ ਸੀ ਉਹਨਾਂ ਨੇ। ਉਹਨਾਂ ਤੋਂ ਹੁਣ ਸਿਕਿਉਰਟੀਆਂ ਹਾਈ ਕੋਰਟ ਉਹਨਾਂ ਤੋਂ ਜਿਹੜਾ ਗਾ ਸਾਰਾ ਸਰਕਾਰ ਜਿੰਨੀਆਂ ਸਿਕਿਉਰਟੀਆਂ ਨੂੰ ਮਿਲਦੇ ਨੇ, ਗਨਮੈਨ ਮਿਲਦੇ ਨੇ, ਉਹਦੇ ਹਿਸਾਬ ਦੇ ਨਾਲ 3 ਲੱਖ, 2 ਲੱਖ, ਲੱਖ, ਜਿੰਨਾ ਵੀ ਬੰਦੇ ਮਿਲਦੇ ਨੇ ਇਹਨਾਂ ਨੂੰ, ਤੇ ਗਨਮੈਨ, ਸਰਕਾਰੀ ਗਨਮੈਨ ਲੈਂਦੇ ਨੇ। ਇਹ ਲੈਂਦੇ ਕਾਹਦੇ ਖਾਤਰ ਨੇ? ਇਹਨਾਂ ਨੇ ਕੀ ਕੰਮ ਚੰਗਾ ਕੀਤਾ ਜਾਂ ਇਹਨਾਂ ਨੇ ਕਿਹੜਾ ਦੇਸ਼ ਭਗਤੀ ਦਾ ਗੁਣ ਗਾਉਣਾ ਗਾ? ਇਹਨਾਂ ਨੇ ਕੀ ਕਰਨਾ? ਜਿਵੇਂ ਲੁਧਿਆਣੇ ਵਾਲਾ ਮੰਡ ਜਿਹਾ ਹੋ ਗਿਆ, ਉਹਨੇ ਰਾਜੀਵ ਗਾਂਧੀ ਦਾ ਬੁੱਤ ਸਾਫ਼ ਕੀਤਾ ਦਸਤਾਰ ਦੇ ਨਾਲ, ਤਾਂ ਸਿੱਖਾਂ ਨੇ ਉਹਨੂੰ ਕਿਹਾ ਕਿ ਮਾੜਾ ਹੈਗਾ ਬਹੁਤ ਜ਼ਿਆਦਾ। ਹੋ ਸਕਦਾ ਇੱਕ ਅੱਧੇ ਦੋ ਸਿੱਖਾਂ ਨੇ ਫੋਨ ਲਾ ਕੇ ਉਹਨੂੰ ਮਾੜਾ ਮੋਟਾ ਗਾਲੀ ਗਲੋਚ ਕਰਤੀ ਹੋਈ, ਤਾਂ ਉਹਨੇ ਦੋ ਗਨਮੈਨ ਤੋਂ ਲੈ ਕੇ ਚਾਰ ਤੋਂ, ਛੇ ਤੋਂ, ਅੱਠ ਤੋਂ, 15, 16 ਗਨਮੈਨ ਲਈ ਫਿਰਦਾ। ਰੋਜ਼ ਗਨਮੈਨਾਂ ਨਾਲ ਲੜਦਾ ਗਾ ਉਹ। ਕਦੇ ਨੰਗਾ ਹੋ ਕੇ ਲੇਟਣ ਲੱਗ ਜਾਂਦਾ, ਕਦੇ ਗਨਮੈਨਾਂ ਨੂੰ ਜਿਹੜਾ ਗਾ ਉਹ ਗੁਰਦੁਆਰਿਆਂ 'ਚ ਭੇਜ ਦਿੰਦਾ ਕਿ ਰੋਟੀ ਵੀ ਉੱਥੇ ਲਿਆਓ ਤੁਸੀਂ। ਨਾਲੇ ਆਪਦੀ ਘਰ ਦੀ ਰੋਟੀ ਮੰਗਾਉਂਦਾ ਸੀ, ਨਾਲੇ ਵਿਚਾਰੇ ਗਨਮੈਨਾਂ ਤੋਂ ਮੰਗਾਉਂਦਾ ਸੀ। ਤੇ ਅੱਧੀ ਪੁਲਿਸ ਪੰਜਾਬ ਦੀ ਇਹਨਾਂ ਬਾਬਿਆਂ ਤੇ ਲਾ ਛੱਡੀ ਸੀ। ਫਲਾਨੇ ਡੇਰੇ ਵਾਲਾ ਬਾਬਾ, ਧਮਕੇ ਡੇਰੇ ਵਾਲਾ ਬਾਬਾ, ਫਲਾਨਾ ਜਿਹੜਾ ਧਮਕਾ ਬਾਬਾ, ਪਤਾ ਨਹੀਂ ਕਿੰਨੇ ਕੁ ਬਾਬੇ ਸੀ, ਕਿੰਨੇ ਕੁ ਸਿਕਿਉਰਟੀਆਂ ਚੱਕੀ ਫਿਰਦੇ ਨੇ ਇਹ। ਮੈਂ ਕਹਿਣਾ ਭਗਵੰਤ ਮਾਨ ਨੂੰ ਕਿ ਸਾਰਿਆਂ ਤੋਂ ਜਿਹੜੀਆਂ ਇਹਨਾਂ ਤੋਂ ਸਿਕਿਉਰਟੀਆਂ ਵਾਪਸ ਲਈਆਂ ਜਾਣ। ਕਿਸੇ ਨੂੰ ਕੋਈ ਨਾ ਖਤਰਾ ਗਾ ਤੇ ਕਿਸੇ ਨੂੰ ਕੋਈ ਨਾ ਮਾਰੇ, ਕਿਉਂਕਿ ਮੈਂ ਤੁਹਾਨੂੰ ਦੱਸਦਾ, ਜਦੋਂ ਤੁਸੀਂ ਸਿਕਿਉਰਟੀਆਂ ਦਿੰਦੇ ਹੋ, ਜਦੋਂ ਸਰਕਾਰ ਇਹਨਾਂ ਨੂੰ ਬਿਨਾਂ ਗੱਲ ਤੋਂ ਇਹਨਾਂ ਨੂੰ 4-4, 6-6, 8-8, 10-10, 12-12 ਗਨਮੈਨ ਦਿੰਦੀ ਆ, ਤਾਂ ਇਹਨਾਂ ਨੇ ਕੀ ਕਰਨਾ ਹੁੰਦਾ ਗਾ? ਇਹਨਾਂ ਨੇ ਕੋਈ ਦੇਸ਼ ਭਗਤੀ ਦਾ ਕੰਮ ਨਹੀਂ ਕਰਨਾ ਇਹਨਾਂ ਨੇ, ਜਾਂ ਕੋਈ ਸਮਾਜ ਦਾ ਹੋਰ ਕੰਮ ਕਰਨਾ ਨਹੀਂ। ਇਹਨਾਂ ਨੇ ਕੀ ਕਰਨਾ? ਅੰਦਰ ਵੜ ਜਾਂਦੇ ਆ, ਵੀਡੀਓ ਬਣਾਉਣ ਲੱਗ ਜਾਂਦੇ ਆ। ਵੀਡੀਓ ਕਿਹਦੀ ਹੋਰ? ਅੱਜ ਫਲਾਨਾ ਸਿੱਖ ਟਾਰਗੇਟ ਕਰਨਾ, ਅੱਜ ਧਮਕਾ ਜਿਹੜਾ ਸ਼ਹੀਦ ਆ ਸਿੱਖਾਂ ਦਾ, ਉਹਨੂੰ ਟਾਰਗੇਟ ਕਰਨਾ, ਅੱਜ ਫਲਾਨੇ ਤੇ ਬੋਲਣਾ, ਅੱਜ ਧਮਕੇ ਤੇ ਬੋਲਣਾ। ਇਹਨਾਂ ਨੂੰ ਮਿਲੇ ਹੁੰਦੇ ਆ ਗਨਮੈਨ। ਇਹਨਾਂ ਨੂੰ ਐ ਹੁੰਦਾ ਕਿ ਸਾਨੂੰ ਤਾਂ ਯਾਰ ਕੁਛ ਕੋਈ ਜੇ ਕੋਈ ਕਹਿੰਦਾ ਗਾ ਤਾਂ ਅਸੀਂ ਤਾਂ ਇੱਕ ਐਪਲੀਕੇਸ਼ਨ ਦੇਣੀ ਆ ਬੰਦੇ ਦੇ ਆਪ ਦੇ ਵਿਰੁੱਧ, ਤਾਂ ਉਹ ਤੇ ਕੀ ਪਰਚਾ ਹੋਣਾ ਸੀ? ਜੇ ਬੰਦਾ ਕੋਈ ਕਹਿ ਦੇ ਤੇ ਉਹ ਤੇ ਪਰਚਾ ਹੋ ਜਾਂਦਾ ਸੀ, ਕਿਉਂਕਿ ਸਰਕਾਰੀ ਜਿਹੜੇ ਇਹ ਬਾਬੇ ਬਣੇ ਹੋਏ ਸੀ ਜਾਂ ਸਰਕਾਰੀ ਕੁਝ ਨੇਤਾਵਾਂ, ਨੇਤਾ ਕਹਿ ਲਈਏ ਆਪਾਂ, ਪਰ ਦੁੱਕੀ ਦੇ ਬੰਦੇ ਹੁੰਦੇ ਆ, ਕਹਿੰਦੇ ਹੁੰਦੇ ਆ ਜਾਤ ਦੀ ਕੋਹੜ ਕਿੱਲੀ ਸ਼ਤੀਰਾਂ ਦੇ ਨਾਲ ਜੱਫੇ, ਉਹ ਗੱਲ ਹੋਈ ਪਈ ਹੈ ਇੱਥੇ ਤਾਂ। ਜਾਤਾਂ ਦੀ ਜਿਹੜੀਆਂ ਕੋਹੜ ਕਿੱਲੀਆਂ ਨੇ ਇਹ, ਆਪਾਂ ਇਹਨੂੰ ਕਹਿ ਦਈਏ, ਇੱਕ ਲਫ਼ਜ਼ ਆਉਂਦਾ ਗਾ, ਬੇਸ਼ੱਕ ਇਹ ਲਫ਼ਜ਼ ਵਰਤਣਾ ਨਹੀਂ ਪੈਂਦਾ, ਪਰ ਅੱਜ ਬਹੁਤ ਜਿਹੜੇ ਹੈਗੇ ਨੇ, ਕਹਿਣ ਦਾ ਭਾਵ ਕਿ ਆਪਣੇ ਆਪ ਨੂੰ ਸਿੱਖ ਵੀ ਦੱਸਦੇ ਨੇ, ਆਪਣੇ ਆਪ ਨੂੰ ਪੰਥਕ ਵੀ ਦੱਸਦੇ ਨੇ, ਚੋਲੇ ਪਾਏ ਹੋਏ ਨੇ, ਕਿਰਪਾਨਾਂ ਪਾਈਆਂ, ਦਾੜ੍ਹੀਆਂ ਵਧਾਈਆਂ ਤੇ ਬੋਲਣਾ ਸਿੱਖਾਂ ਦੇ ਖਿਲਾਫ।
ਬੋਲਣਾ ਗੁਰੂਆਂ ਦੇ ਖਿਲਾਫ, ਬੋਲਣਾ ਸ਼੍ਰੋਮਣੀ ਕਮੇਟੀ ਜਾਂ ਆਪਾਂ ਅਕਾਲ ਤਖਤ ਸਾਹਿਬ ਦੇ ਖਿਲਾਫ। ਤੇ ਇਹਨਾਂ ਤੋਂ ਬੜਾ ਅੱਜ ਨਜ਼ਾਰਾ ਆ ਗਿਆ, ਮਨ ਖੁਸ਼ ਹੋ ਗਿਆ। ਭਗਵੰਤ ਮਾਨ ਨੂੰ ਸ਼ਾਬਾਸ਼ੀ ਦੇਣ ਦੀ ਜਿਹੜੀ ਇਹ ਜ਼ਰੂਰਤ ਆ, ਅੱਜ ਮੈਂ ਭਗਵੰਤ ਮਾਨ ਨਾਲ 100% ਸਹਿਮਤ ਹਾਂ ਇਸ ਗੱਲ ਦੇ ਨਾਲ। ਇੱਕ ਡਰਾਫਟ ਤਿਆਰ ਕਰ ਲਿਆ ਸਰਕਾਰ ਵੱਲੋਂ, ਹਾਈ ਕੋਰਟ ਦੇ ਵਿੱਚ ਜਿਹੜਾ ਉਹਦਾ ਪਟੀਸ਼ਨ ਪਾ ਦਿੱਤੀ ਆ ਕਿ ਕਿਹਨੂੰ ਸਿਕਿਉਰਟੀਆਂ ਦੇਣੀਆਂ ਤੇ ਕਿਹਨੂੰ ਨਹੀਂ ਦੇਣੀਆਂ। ਤੇ ਹੁਣ ਪਤਾ ਲੱਗੂ ਜਦੋਂ ਜੇਬ 'ਚ 3-3 ਲੱਖ ਰੁਪਈਆ ਦੇਣਾ ਪਊਗਾ। ਇਹ ਤਾਂ ਜਿਹੜੇ ਹੁਣ YouTube, Facebook ਤੋਂ ਜਿਹੜੇ ਰੁਪਈਏ ਕਮਾਉਂਦੇ ਸੀ, ਸਿਕਿਉਰਟੀਆਂ ਲੈ ਕੇ ਸਿੱਖਾਂ ਦੇ ਖਿਲਾਫ ਬੋਲਦੇ ਸੀ, ਜਿਹੜੇ ਐਂਟੀ ਸਿੱਖ ਹੁੰਦੇ ਸੀ ਤੇ ਉਹ ਇਹਨਾਂ ਦੀਆਂ ਵੀਡੀਓ ਦੇਖਦੇ ਸੀ, ਇਹਨਾਂ ਨੂੰ ਬੱਲੇ ਬੱਲੇ ਸਵਾ ਸਵਾ ਸੇ ਕਹਿ ਕੇ ਇਹ ਝਮਲਾ ਛੱਡੇ ਸੀ। ਜਿਵੇਂ ਕਹਿ ਦਈਏ ਕਿ ਇਹਨਾਂ ਦਾ ਐਡਾ ਹੰਕਾਰ ਇਹਨਾਂ ਦੇ ਅੰਦਰ ਵਸ ਗਿਆ ਸੀ ਕਿ ਇਹ ਤਾਂ ਐ ਸਮਝਣ ਲੱਗ ਗਏ ਸੀ, ਆਪਣੇ ਆਪ ਨੂੰ ਧਰਮਰਾਜ ਸਮਝਣ ਲੱਗ ਗਏ ਸੀ, ਵੱਡੇ ਐ ਕਹਿ ਦਈਏ ਕਿ ਗਿਆਨੀ ਸਮਝਣ ਲੱਗ ਗਏ ਸੀ ਕਿ ਸਾਥੋਂ ਬਿਨਾਂ ਤਾਂ ਕਿਸੇ ਕੋਲੇ ਗਿਆਨ ਨਹੀਂ, ਨਾ ਹੀ ਸਾਥੇ ਬਿਨਾਂ ਕਿਸੇ ਤੋਂ ਬੋਲਿਆ ਜਾਂਦਾਗਾ। ਤੇ ਇਹ ਬਹੁਤ ਚੰਗਾ ਕੀਤਾ ਜਿਹੜਾ ਡਰਾਫਟ ਤਿਆਰ ਕਰਕੇ ਜਿਹੜਾ ਹਾਈ ਕੋਰਟ ਦੇ ਵਿੱਚ ਪਾ ਦਿੱਤਾ। ਹੁਣ ਪਤਾ ਲੱਗੂਗਾ ਕਿਤੇ ਇੱਕ ਚਾਰ ਗਨਮੈਨ ਕਿਸੇ ਕੋਲੇ, ਕਿਸੇ ਕੋਲ ਛੇ ਆ, ਕਿਸੇ ਕੋਲ ਅੱਠ ਆ, ਕਿਸੇ ਕੋਲ 10 ਆ, ਕਿਸੇ ਕੋਲ 12 ਤੋਂ ਲੈ ਕੇ 16 ਤੱਕ ਗਨਮੈਨ ਲਈ ਫਿਰਦੇ ਨੇ। ਆਮ ਬੰਦਾ, ਇੱਕ ਦੁੱਕੀ ਦਾ ਬੰਦਾ ਜਿਹਨੂੰ ਆਪਾਂ ਕਹਿ ਦਈਏ ਕਿ ਜਿਹੜਾ ਕੱਢਦਾ ਸਿੱਖਾਂ ਨੂੰ ਗਾਲਾਂ, ਉਹਨੂੰ ਗਨਮੈਨ ਦੇ ਦਿਓ ਚੱਕ ਕੇ, ਜਿਹੜਾ ਕਿਸੇ ਧਰਮ ਦੇ ਖਿਲਾਫ ਬੋਲਦਾ ਉਹਨੂੰ ਗਨਮੈਨ ਦੇ ਦਿਓ ਚੱਕ ਕੇ। ਵੈਸੇ ਤਾਂ ਇਹਨਾਂ ਸਿੱਖਾਂ ਦੇ ਖਿਲਾਫ ਜਾਂ ਸਿੱਖ ਸ਼ਹੀਦਾਂ ਦੇ ਖਿਲਾਫ ਬੋਲਣਾ, ਹੋਰ ਕਿਸੇ ਕਮਿਊਨਿਟੀ ਦੇ ਖਿਲਾਫ ਨਹੀਂ ਬੋਲਣਾ, ਜਾਂ ਮੁਸਲਮਾਨਾਂ ਦੇ ਖਿਲਾਫ ਬੋਲਣਾ ਜਾਂ ਸਿੱਖਾਂ ਦੇ, ਬਸ ਦੋ ਕੌਮਾਂ ਇਹਨਾਂ ਨੇ ਟਾਰਗੇਟ ਕੀਤੀਆਂ ਹੋਈਆਂ ਨੇ, ਕਿਉਂਕਿ ਜ਼ਿਆਦਾ ਘੱਟ ਜਿਹੜੇ ਵੱਧ ਗਿਣਤੀ ਆ ਉਹਨਾਂ ਤੈਨੂੰ ਡਰ ਲੱਗਦਾਗਾ। ਇਹਨਾਂ ਨੇ ਬੰਦੇ ਸੰਟੇ ਆ ਕਿ ਕਿਹਦੇ ਅਸੀਂ ਖਿਲਾਫ ਬੋਲਣਾ, ਕਿਹਦੇ ਖਿਲਾਫ ਬੋਲ ਕੇ ਸਾਨੂੰ ਵਿਊ ਜ਼ਿਆਦਾ ਆਉਣਗੇ ਤਾਂ ਸਾਨੂੰ YouTube ਤੋਂ ਰੁਪਈਏ ਜ਼ਿਆਦਾ ਆਉਣਗੇ। ਤੇ ਇਹ ਅੱਜ ਬਹੁਤ ਵੱਡਾ ਜਿਹੜਾ ਕਹਿ ਦਈਏ ਆਪਾਂ ਪੰਜਾਬ ਸਰਕਾਰ ਵੱਲੋਂ ਜਿਹੜਾ ਸ਼ਲਾਘਾਯੋਗ ਕਦਮ ਆ, ਮੈਂ ਇਹਦੇ ਕਦਮ ਦੀ ਜਿਹੜੀ ਸ਼ਲਾਘਾ ਕਰਦਾ। ਪਰ ਇੱਕ ਹੋਰ ਨਾਲ ਦੀ ਬੇਨਤੀ ਕਰਦਾ, ਭਗਵੰਤ ਮਾਨ ਸਿੰਘ, ਜਿਹੜੇ ਕੰਮ ਨੂੰ ਹੱਥ ਪਾਈਦਾ ਜਾਂ ਤਾਂ ਉਹਨੂੰ ਪੂਰਨ ਨਿਭਾਇਆ ਕਰ। ਇਹ ਪਹਿਲਾਂ ਵੀ ਗੱਲ ਚੱਲੀ ਸੀ ਕਿ ਇਹਨਾਂ ਜਿਹੜੇ ਠੱਗਾਂ ਤੋਂ ਜਿਹੜੀਆਂ ਸਿਕਿਉਰਟੀਆਂ ਵਾਪਸ ਲਈਆਂ ਜਾਣ, ਪਰ ਅੱਜ ਮੈਂ ਇਹ ਮਾਧਿਅਮ ਦੇ ਰਾਹੀਂ ਕਹਿਣਾਗਾ ਭਗਵੰਤ ਮਾਨ ਦੀ ਸਰਕਾਰ ਨੂੰ, ਭਗਵੰਤ ਮਾਨ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਕਿ ਸੱਚੀ ਮੁੱਚੀ ਸਰਕਾਰ ਜੇ ਇਹਨਾਂ ਗੱਲਾਂ ਤੇ ਪਹਿਰਾ ਦੇਵੇ, ਇਹੋ ਜਿਹੇ ਕੰਮਾਂ ਤੇ ਪਹਿਰਾ ਦੇਵੇ, ਤਾਂ ਤੁਹਾਡੇ ਨੂੰ ਕੋਈ ਬਦਨਾਮੀ ਨਹੀਂ ਕਰ ਸਕਦਾ, ਤੁਹਾਨੂੰ ਕੋਈ ਰੋਕ ਨਹੀਂ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ। ਕਿਉਂਕਿ ਇਹ ਜਿਹੜੇ ਨੇ ਠੱਗ ਨੇ, ਠੱਗ ਮੈਂ ਤਾਂ ਕਰਕੇ ਕਹਿਣਾ ਕਿ ਇੰਨੇ ਠੱਗ YouTube ਤੋਂ, Facebook ਤੋਂ ਪੈਸਾ ਕਮਾਉਣ ਦੇ ਖਾਤਰ ਸਿਰਫ ਸਿੱਖਾਂ ਨੂੰ ਇਹਨਾਂ ਨੇ ਗਾਲਾਂ ਕੱਢਣੀਆਂ, ਸਿੱਖ ਸ਼ਹੀਦਾਂ ਨੂੰ ਇਹਨਾਂ ਨੇ ਮਾੜਾ ਬੋਲਣਾ, ਅੱਜ ਫਲਾਨਾ ਸਿੱਖ ਫੜ ਲਿਆ, ਧਮਕਾ ਫੜ ਲਿਆ, ਇਹਨਾਂ ਨੇ ਟਾਰਗੇਟ ਕਰਨੇ ਹੁੰਦੇ ਨੇ। ਆਹ ਗੁਰਸਿਮਰ ਮੰਡ ਦੀ ਕੀ ਦੇਣ ਆ ਲੁਧਿਆਣੇ ਵਾਲੇ ਦੀ, ਮੈਨੂੰ ਐਂ ਦੱਸ ਦਿਓ ਵੀ ਉਹ 15-16 ਗਨਮੈਨ ਚੱਕੀ ਫਿਰਦਾਗਾ।
ਤੇ ਹਰ ਗਨਮੈਨ ਦੇ ਪੁਲਿਸ ਦੇ ਪਿੱਛੇ ਪੈ ਜਾਂਦਾ ਉਹ, ਤੀਏ ਦਿਨ ਡਰਾਮਾ ਕਰਦਾ, ਕਦੇ ਸੜਕ ਤੇ ਲੇਟਣ ਲੱਗ ਜਾਂਦਾ। ਤੁਸੀਂ ਸਾਰਿਆਂ ਨੇ ਦੇਖਿਆ ਉਹ ਪੁਲਿਸ ਨੂੰ ਕਿਵੇਂ ਉਹਨੇ ਗਾਹ ਪਾ ਛੱਡਿਆ ਸੀ ਵਿਚਾਰਿਆਂ ਦਾ। ਇੱਕ ਉਹਦੀ ਡਿਊਟੀ ਕਰਨਾ, ਇੱਕ ਉਹਦੀਆਂ ਜਿਹੜੀਆਂ ਉੱਪਰੋਂ ਉਹਦਾ ਰੋਹਬ ਚੱਲਣਾ, ਇਹ ਕਿੱਥੋਂ ਦਾ ਕਾਨੂੰਨ ਸੀ? ਬਹੁਤ ਵਧੀਆ ਕੀਤਾ ਮੈਂ ਕਹਿੰਦਾ। ਤੇ ਜਿਹੜੇ ਆ ਗੰਜੇ ਗੁੰਜੇ ਜਿਹੇ ਨੇ ਸ਼ਿਵ ਸੈਨਾ ਬਣਾਈ ਫਿਰਦੇ, ਕੋਈ ਫਲਾਨੇ ਸੈਨਾ ਬਣਾਈ ਫਿਰਦਾ, ਕੋਈ ਧਮਕੀ ਸੈਨਾ ਬਣਾਈ ਫਿਰਦਾ, ਸਾਰੇ ਫਰਾਡ ਨੇ ਇਹ, ਜਾਅਲੀ ਨੇ ਇਹ। ਇਹ ਲੋਕਾਂ ਨੂੰ ਡਰਾ ਧਮਕਾ ਕੇ ਇੱਕ ਤਾਂ ਦੇਸ਼ ਦੇ ਵਿੱਚ ਪਵਾੜਾ ਪਾਉਣਾ ਚਾਹੁੰਦੇ ਨੇ ਇਹ, ਤੇ ਦੂਜਾ ਜਿਹੜਾ ਹਿੰਦੂ ਸਿੱਖਾਂ ਨੂੰ ਲੜਾਉਣਾ ਚਾਹੁੰਦੇ ਨੇ, ਤੇ ਤੀਜਾ ਜਿਹੜਾ ਆਪਦੀਆਂ ਮੋਟੀਆਂ ਇਹ ਕਮਾਈਆਂ ਕਰਦੇ ਨੇ। ਤੇ ਇਹਨਾਂ ਤੋਂ ਸਾਰਿਆਂ ਤੋਂ ਗਨਮੈਨ ਵਾਪਸ ਲਏ ਜਾਣ, ਤੇ ਨਾਲੇ ਤਾਂ ਜਿਹੜਾ ਖਜ਼ਾਨਾ ਗਾ ਪੰਜਾਬ ਸਰਕਾਰ ਦਾ ਉਹ ਭਰ ਜੂਗਾ। ਜਿਹੜੇ ਹੁਣ ਵਿਹਲੜਾਂ ਨੂੰ, ਇਹਨਾਂ ਨੂੰ ਠੱਗਾਂ ਨੂੰ ਜਿਹੜੇ ਗਨਮੈਨ ਦਿੱਤੇ ਹੋਏ ਸੀ ਬਿਨ ਗੱਲ ਤੋਂ, ਤੇ ਪੁਲਿਸ ਵੀ ਬੜੀ ਜਿਹੜੀ ਦੁਵਿਧਾ ਦੇ ਪਈ ਹੋਈ ਸੀ, ਪੁਲਿਸ ਵੀ ਬੜਾ ਦੁਖੀ ਸੀ ਇਹਨਾਂ ਤੋਂ। ਮਾਨਸਿਕ ਜਿਹੜੇ ਟੌਰਚਰ ਕਰਦੇ ਨੇ ਇਹ ਲੋਕ ਪੁਲਿਸ ਨੂੰ, ਇਹ ਐ ਸਮਝਦੇ ਨੇ ਕਿ ਪੁਲਿਸ ਸਾਡੀ ਬਸ ਸਾਨੂੰ ਗਨਮੈਨ ਦੇ ਤੇ ਹੁਣ ਸਾਡੇ ਨੌਕਰ ਬਣ ਗਏ, ਤੇ ਪੁਲਿਸ ਨੂੰ ਇਹਨਾਂ ਨੇ ਬੜਾ ਬੁਰਾ ਚੰਗਾ ਬੋਲਣਾ ਗਾ। ਹੁਣ ਮੈਂ ਭਗਵੰਤ ਮਾਨ ਨੂੰ ਬਾਰ-ਬਾਰ ਫੇਰ ਅਪੀਲ ਕਰਦਾ ਕਿ ਜਿਹੜਾ ਹੁਣ ਇਹ ਕੰਮ ਕੀਤਾ ਗਾ, ਇਹਨੂੰ ਅੱਧ ਵਿਚਾਲੇ ਨਾ ਛੱਡ ਦਿਓ, ਇਹਨਾਂ ਤੋਂ ਸਾਰਿਆਂ ਤੋਂ ਗਨਮੈਨ ਵਾਪਸ ਲੈ ਲਓ। ਫਿਰ ਤੁਸੀਂ ਦੇਖਿਓ, ਕਿਤੇ ਨਹੀਂ ਰੌਲਾ ਰਹਿਣਾ, ਨਾ ਸਿੱਖਾਂ ਦਾ ਰੌਲਾ ਰਹਿਣਾ ਹਿੰਦੂਆਂ ਦੇ ਨਾਲ, ਨਾ ਹਿੰਦੂਆਂ ਦਾ ਸਿੱਖਾਂ ਦੇ ਨਾਲ ਰਹਿਣਾ ਗਾ। ਇਹ ਪੰਜ ਸੱਤ ਜਿਹੜੇ ਹੈਗੇ ਨੇ, 10 ਲਾ ਲਓ, 10-15 ਲਾ ਲਓ, ਇੰਨੇ ਕੁ ਨੇ ਪੰਜਾਬ ਦੇ ਵਿੱਚ ਜਿਹੜੇ ਕਿ ਨਫ਼ਰਤ ਫੈਲਾ ਰਹੇ ਨੇ ਸਿੱਖਾਂ ਦੇ ਖਿਲਾਫ, ਹਿੰਦੂਆਂ ਦੇ ਖਿਲਾਫ, ਮੁਸਲਮਾਨਾਂ ਦੇ ਖਿਲਾਫ, ਲੈ ਕੇ ਜਿਹੜੀਆਂ ਸਿਕਿਉਰਟੀਆਂ ਨੇ ਹਰੇਕ ਦੇ ਖਿਲਾਫ ਭੌਂਕਣ ਲੱਗ ਜਾਂਦੇ ਨੇ। ਇਹ ਮੈਂ ਅੱਜ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਗਾ, ਕਿਉਂਕਿ ਜੇਕਰ ਇਹ ਕੰਮ ਹੋ ਗਿਆ, ਪੱਕੇ ਤੌਰ ਤੇ ਹੋ ਗਿਆ, ਹਾਂ, ਜੇ ਇਹ ਆਪਦੀ ਜੇਬ ਚੋਂ ਦਿੰਦੇ ਆ 3-3 ਲੱਖ, 2-2 ਲੱਖ ਜਿੰਨੇ ਬੰਦੇ ਲੈਂਦੇ ਆ, ਤੇ ਫਿਰ ਇਹਨਾਂ ਦੀ ਅਕਲ ਟਿਕਾਣੇ ਵੀ ਆ ਜੂਗੀ ਤੇ ਇਹਨਾਂ ਨੇ ਸਿੱਖਾਂ ਖਿਲਾਫ ਜਾਂ ਹੋਰ ਕਮਿਊਨਿਟੀ ਦੇ ਖਿਲਾਫ ਨਹੀਂ ਭੌਂਕਣਾ। ਅੱਜ ਦੀ ਤਰੀਕ, ਡੇਟ ਲਿਖ ਕੇ ਲੈ ਲਓ, ਅੱਜ ਇਹਨਾਂ ਤੋਂ ਗਨਮੈਨ ਵਾਪਸ ਹੋ ਗਏ ਜਾਂ ਕੱਲ੍ਹ ਹੋ ਗਏ, ਅੱਜ 21 ਜੂਨ ਆ 2024, ਲਿਖ ਕੇ ਲੈ ਲਓ, ਜਿੱਦੇ ਇਹਨਾਂ ਤੋਂ ਗਨਮੈਨ ਵਾਪਸ ਹੋ ਗਏ, ਇਹਨਾਂ ਦੀਆਂ ਜਿਹੜੀਆਂ ਸਾਰੀਆਂ ਵੀਡੀਓ ਚੈੱਕ ਕਰ ਲਓ ਅੱਜ ਤੋਂ ਲੈ ਕੇ ਪੁਰਾਣੀਆਂ, ਸਿੱਖਾਂ ਦੇ ਖਿਲਾਫ ਇਹਨਾਂ ਨੇ ਜ਼ਹਿਰ ਹੀ ਉਗਲਿਆ ਗਾ। ਤੇ ਇਸ ਤੋਂ ਬਾਅਦ ਜਿਹਨਾਂ ਦੀ ਸਿਕਿਉਰਿਟੀ ਲੈ ਲਈ ਵਾਪਸ, ਇੱਕ ਲਫ਼ਜ਼ ਦਿਖਾ ਦਿਓ ਸਿੱਖਾਂ ਦੇ ਖਿਲਾਫ ਬੋਲਣਾ, ਸ਼ਹੀਦਾਂ ਦੇ ਖਿਲਾਫ ਬੋਲਣਾ। ਇਹ ਲੋਕ ਬਹੁਤ ਜਿਹੜਾ ਗਾ ਸਿੱਖ ਕੌਮ ਦੇ ਵਿੱਚ ਦੁਬਿਧਾ ਬਣੀ ਸੀ, ਪਵਾੜਾ ਪਾਇਆ ਹੋਇਆ ਸੀ ਇਹਨਾਂ ਲੋਕਾਂ ਨੇ, ਕਿਉਂਕਿ ਇਹਨਾਂ ਨੂੰ ਗਨਮੈਨ ਮਿਲੇ ਸੀ। ਜੇ ਕੋਈ ਫੋਨ ਵੀ ਕਰ ਦਿੰਦਾ ਕਿ ਭਾਈ ਤੂੰ ਫਲਾਨੇ ਸਿੱਖ ਦੇ ਖਿਲਾਫ, ਧਮਕੇ ਸ਼ਹੀਦ ਦੇ ਖਿਲਾਫ ਕਿਉਂ ਬੋਲਿਆ, ਤਾਂ ਉਲਟਾ ਇਹ ਦਰਖਾਸਤ ਦੇ ਦਿੰਦੇ ਸੀ, ਸਾਨੂੰ ਧਮਕੀਆਂ ਆਈਆਂ। ਦੋ ਗਨਮੈਨ ਸਰਕਾਰ ਹੋਰ ਦੇ ਦਿੰਦੀ ਸੀ ਇਹਨਾਂ ਨੂੰ। ਇਹਨਾਂ ਨੇ ਨਾ ਇੱਕ ਆਪਾਂ ਕਹਿ ਲਈਏ ਜਿਵੇਂ ਆਪਾਂ ਕਿਸ ਗੱਲ ਨੂੰ ਕਹਿ ਲਈਏ ਕਿ ਇੱਕ ਮਜ਼ਾਕ ਬਣਾ ਛੱਡਿਆ ਸੀ। ਪੁਲਿਸ ਨੂੰ ਤਾਂ ਇਹਨਾਂ ਨੇ ਐਂ ਕਹਿ ਛੱਡਿਆ ਸੀ ਵੀ ਲੈ ਸਾਨੂੰ ਕਿਸੇ ਨੇ ਫੋਨ ਕਰਤਾ, ਸਾਨੂੰ ਦੋ ਗਨਮੈਨ ਹੋਰ ਦੇ ਦਿਓ, ਚਾਰ ਹੋਰ ਦੇ ਦਿਓ। ਸਰਕਾਰ ਦੇ ਦਿੰਦੀ ਸੀ ਕਿ ਇਹਨਾਂ ਨੂੰ ਸੱਚੀ ਮੁੱਚੀ ਖਤਰਾ ਹੋਊ, ਪਰ ਐ ਨਹੀਂ ਦੇਖਿਆ ਕਦੇ ਸਰਕਾਰ ਨੇ ਜਾਂ ਸਾਡੇ ਜਿਹੜੇ ਪੁਲਿਸ ਪ੍ਰਸ਼ਾਸਨ DGP ਨੇ ਵੀ ਇਹ ਲੋਕ ਯਾਰ ਜਿਹੜੇ ਆਪਾਂ ਇਹਨਾਂ ਨੂੰ ਲੋਕਾਂ ਨੂੰ ਕਹਿਣੇ ਆ ਕਿ ਇਹ ਲੋਕ ਜਿਹੜੇ ਹੱਕਦਾਰ ਹੈਗੇ ਨੇ ਸਿਕਿਉਰਟੀ ਦੇ, ਕੀ ਇਹਨਾਂ ਨੇ ਸਮਾਜ ਲਈ ਕੰਮ ਕਰਨਾ, ਕੀ ਇਹਨਾਂ ਨੇ ਦੇਸ਼ ਲਈ ਕੰਮ ਕੀਤਾ ਗਾ, ਕਾਹਦੇ ਲਈ ਇਹ ਸਿਕਿਉਰਟੀਆਂ ਲੈਂਦੇ ਨੇ? ਸਿਕਿਉਰਟੀਆਂ ਸਿਰਫ ਇਹ ਤਾਂ ਲੈਂਦੇ ਨੇ, ਇਹਨਾਂ ਨੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣਾ, ਸਿੱਖਾਂ ਦੇ ਖਿਲਾਫ ਇਹਨਾਂ ਨੇ ਭੌਂਕਣਾ, ਫਿਰ ਕੋਈ ਸਿੱਖ ਇਹਨਾਂ ਨੂੰ ਫੋਨ ਲਾ ਲੈਂਦਾ, ਫਿਰ ਕਹਿੰਦੇ ਸਾਨੂੰ ਧਮਕੀਆਂ ਦਿੰਦੇ ਆ ਜੀ ਇਹ। ਬਹੁਤ ਵਧੀਆ ਕਦਮ ਹੈ ਸਰਕਾਰ ਦਾ, ਇਸ ਨੂੰ ਖਿੱਚ ਕੇ ਰੱਖੋ। ਇਹਨਾਂ ਤੋਂ ਸਾਰੇ ਗਨਮੈਨ ਜਿੰਨੇ ਪੰਜਾਬ ਦੇ ਨੇ ਵਾਪਸ ਲਓ। ਅੱਧੀ ਪੁਲਿਸ ਤਾਂ ਇਹਨਾਂ ਤੇ, ਡੇਰੇਦਾਰਾਂ ਤੇ, ਇਹਨਾਂ ਬਾਬਿਆਂ ਤੇ, ਇਹਨਾਂ ਅਖੌਤੀ ਜਿਹੜੇ ਰਾਜਨੀਤਿਕ ਕੁਝ ਬੰਦੇ ਨੇ, ਟਕੇ ਟਕੇ ਦੇ ਬੰਦੇ ਕਹਿ ਲਈਏ ਆਪਾਂ, ਗੁਰਸਾ ਮੰਡ ਵਰਗੇ, ਕੀ ਆ ਉਹ? ਇੱਕ ਉਹਨੇ ਬੁੱਤ ਸਾਫ਼ ਕੀਤਾ ਰਾਜੀਵ ਗਾਂਧੀ ਦਾ, ਤਾਂ ਸਿੱਖਾਂ ਨੇ ਉਹਨੂੰ ਵਿਰੋਧ ਕਰਤਾ, ਤਾਂ ਉਹਨੂੰ ਚੱਕ ਕੇ ਸਰਕਾਰ ਨੇ ਗਨਮੈਨ ਦਿੱਤੇ। ਤੀਏ ਦਿਨ ਉਹ ਡਰਾਮਾ ਕਰਦਾ, ਪੁਲਿਸ ਨੂੰ ਬਿਪਤਾ ਦੇ ਵਿੱਚ ਪਾਈ ਰੱਖਦਾ ਸੀ। ਤੇ ਹੋਰ ਵੀ ਬਹੁਤ ਨੇ 15-16 ਜਿਹੜੇ ਪੰਜਾਬ ਦੇ ਵਿੱਚ ਹੋਣਗੇ, ਤੇ ਜਿਹੜੇ ਮੋਟੇ-ਮੋਟੇ ਗਿਣੇ ਮੈਂ 15-16 ਤਾਂ ਹੈ ਤਾਂ ਬਾਹਲੇ ਜ਼ਿਆਦੇ ਨੇ। ਤੇ ਜਣਾ ਖਣਾ ਹੀ ਜਿਹੜਾ ਆ ਚੰਗਾ ਸਿੱਖਿਆ ਸੀ, ਸਿੱਖਾਂ ਦੇ ਖਿਲਾਫ ਬੋਲਦੇ ਹੋ ਤੇ ਇੱਕ ਐਪਲੀਕੇਸ਼ਨ ਦਿੰਦੇ ਹੋ ਤੇ ਮੈਨੂੰ ਧਮਕੀਆਂ ਆਉਂਦੀਆਂ ਜੀ, ਚੱਕ ਸਿਕਿਉਰਟੀ। ਇਹ ਅੰਦਰ ਵੜ ਕੇ ਹੋਰ ਭੌਂਕਦੇ ਸੀ, ਕਿਉਂਕਿ ਇਹਨਾਂ ਨੂੰ YouTube ਤੋਂ, Facebook ਤੋਂ, ਹੋਰ ਤਰ੍ਹਾਂ ਤਰ੍ਹਾਂ ਦਾ ਇਹਨੂੰ ਬਾਹਰੋਂ ਜਿਹੜਾ ਪੈਸਾ ਆਉਂਦਾ ਸੀ, ਜਿਹੜਾ ਇਹਨਾਂ ਨੂੰ ਬਾਹਰੋਂ ਪੈਸਾ ਆਉਂਦਾ ਸੀ, ਹੁਣ ਸਾਰਾ ਕੁਝ ਰੁਕ ਜਾਣਾਗਾ। ਤੇ ਤੁਸੀਂ ਇਹ ਦੇਖ ਲਿਓ, ਤੇ ਜਿਹੜੇ ਕਹਿੰਦੇ ਸੀ ਅਸੀਂ ਫਲਾਨੇ ਆ, ਅਸੀਂ ਜਥੇਦਾਰ ਆ ਜੀ, ਅਸੀਂ ਧਮਕੇ ਹੁੰਨੇ ਆ, ਸਾਡੀ ਪਾਵਰ ਇਹ ਆ, ਤੁਸੀਂ ਦੇਖਿਓ ਇਹਨਾਂ ਦਾ ਹਾਲ। ਤੇ ਇਹਨਾਂ ਨੇ ਮੁੜ ਕੇ ਕਿਸੇ ਦੇ ਖਿਲਾਫ ਵੀਡੀਓ ਪਾ ਦਿੱਤੀ ਤਾਂ ਤੁਸੀਂ ਮੇਰੇ ਤੋਂ ਅੱਜ ਲਿਖ ਕੇ ਲੈ ਲਓ ਕਿ ਇਹਨਾਂ ਨੇ ਕਦੇ ਨਹੀਂ ਕਿਸੇ ਦੇ ਖਿਲਾਫ ਵੀਡੀਓ ਪਾਉਣੀ। ਵੀਡੀਓ ਲੰਬੀ ਹੁੰਦੀ ਆ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਮੈਂ ਪੰਜਾਬ ਸਰਕਾਰ ਦਾ ਕਰ ਦਾਂਗਾ ਧੰਨਵਾਦ ਤੇ DGP Punjab ਨੂੰ ਕਹਿਣਾਗਾ ਕਿ ਜਿਹੜੇ ਕੋਈ ਵੀ, ਪਹਿਲੀ ਗੱਲ ਤਾਂ ਇੱਕ ਦੋ ਬੰਦੇ ਹੋਣਗੇ, ਯੋਗ ਹੋਣਗੇ ਜਿਹੜੇ ਗਨਮੈਨਾਂ ਦੇ, ਹੋ ਸਕਦਾ ਇੱਕ ਦੋ ਬੰਦੇ ਹੋਣਗੇ ਪੰਜਾਬ ਦੇ ਵਿੱਚ, ਨਹੀਂ ਸਾਰੇ ਫਰਾਡ ਬੰਦੇ ਨੇ, ਸਾਰੇ ਦੂਜੇ ਬੰਦੇ ਨੇ ਜਿਹੜੇ ਤੁਹਾਨੂੰ, ਤੁਸੀਂ ਇਹਨਾਂ ਦੀ ਵੀਡੀਓ ਚੈੱਕ ਕਰ ਲਓ ਕਿ ਇਹਨਾਂ ਨੇ ਸਮਾਜ ਦੇ ਲਈ, ਕੌਮ ਦੇ ਲਈ, ਕਿਸੇ ਦੇ ਲਈ ਕੋਈ ਚੰਗਾ ਸ਼ਬਦ ਬੋਲਿਆ ਹੋਵੇ। ਸਾਰੇ ਜ਼ਹਿਰ ਭਰੇ ਸ਼ਬਦ ਨੇ ਇਹਨਾਂ ਨੇ, ਨਫ਼ਰਤ ਇਹਨਾਂ ਨੇ ਫੈਲਾ ਛੱਡੀ ਸੀ ਹਿੰਦੂਆਂ ਤੇ ਸਿੱਖਾਂ ਦੇ ਵਿੱਚ, ਮੁਸਲਮਾਨਾਂ ਦੇ ਵਿੱਚ ਪਾੜਾ ਪਾਉਣ ਦੇ ਲਈ ਇਹਨਾਂ ਨੇ ਕੋਈ ਕਸਰ ਬਾਕੀ ਨਹੀਂ ਛੱਡੀ ਸੀ। ਵੀਡੀਓ ਨੂੰ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।